ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਹਾਂ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਖੋਸਾ ਰਣਧੀਰ ਦੇ ਵਿੱਚ। ਖੋਸਾ ਰਣਧੀਰ ਪਿੰਡ ਆ ਜਿਹੜਾ ਮਿੱਤਰੋ, ਖੋਸਾ ਕੋਟਲਾ, ਖੋਸਾ ਰਣਧੀਰ, ਖੋਸਾ ਪਾਂਡੋ, ਇਹ ਆਪਸ ਦੇ ਵਿੱਚ ਗਵੰਡੀ ਜੇ ਪਿੰਡ ਆ ਤੇ ਮੋਗੇ ਜ਼ਿਲ੍ਹੇ ਦੇ ਇਹ ਪਿੰਡ ਆ ਗਏ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਤਿੰਨ ਜਾਨਵਰ ਬਾਈ ਹੁਣਾਂ ਨੇ ਵਿਕਾਊ ਕੀਤੇ ਆ। ਫੋਰਨ ਕੰਟਰੀ ਦੀ ਕੋਈ ਸਥਿਤੀ ਬਣੀ ਆ ਜਾਣ ਦੇ ਲਈ, ਇਸ ਕਰਕੇ ਜਿਹੜੇ ਦੋ ਚਾਰ ਪਸ਼ੂ ਆ ਉਹ ਬਾਈ ਹੁਣਾਂ ਨੇ ਰੱਖ ਲਏ ਆ ਜਿਹੜੇ ਘਰੇ ਸਾਂਭੀ ਜਾਣਗੇ, ਤੇ ਤਿੰਨ ਚਾਰ ਪਸ਼ੂ ਆ ਜਿਹੜੇ ਉਹ ਵੇਚਣੇ ਲਾਏ ਆ ਮਿੱਤਰੋ। ਤਿੰਨ ਜਾਨਵਰ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਫਿਲਮਾ ਕੇ ਦਿਖਾਉਣੇ ਆ। ਤਿੰਨਾਂ ਜਾਨਵਰਾਂ ਦੇ ਵਿੱਚੋਂ ਇੱਕ ਤਾਂ ਚੰਗੇ ਦੁੱਧ ਦੀ ਮਾਲਕਣ ਮੈਂਹ ਵਿਕਾਊ ਆ, ਕੁਝ ਕੁ ਟਾਈਮ ਦੀ ਸੂਈ ਹੋਈ ਆ, ਕਿੰਨੇ ਦਿਨਾਂ ਦੀ ਸੂਈ ਆ ਉਹ ਡਿਟੇਲ ਲੈ ਲਾਂਗੇ ਸਾਰੀ, ਕਿੰਨੇ ਦੁੱਧ ਤੇ ਚੱਲਦੀ ਆ ਸਾਰੀ ਕਾਰਵਾਈ ਕਰ ਲਾਂਗੇ। ਧਾਰਾਂ ਸਮੇਤ ਮੈਂ ਜਿਹੜੀ ਇਹ ਚੋਣ ਵਾਲੀ ਡੱਕੀ ਹੋਈ ਆ, ਮੈਂ ਵੀਡੀਓ ਬਣਾ ਰਿਹਾ ਮੈਂ ਮਿੱਤਰੋ, ਸਮਾਂ ਨੋਟ ਕਰ ਲਓ, 11:52 ਹੋਏ ਆ ਵੀਡੀਓ ਬਣਾਉਣ ਦਾ ਸਮਾਂ ਜਿਹੜਾ। ਇਹਨੂੰ ਚਵਾਈ ਨੰਗੀ ਮੰਨ ਲਾ ਡੱਕੀ ਹੋਈ ਆ ਸੁਬਾਹ ਦੀ, ਉਸ ਹਿਸਾਬ ਦੇ ਦਾ ਬਾਜ਼ਾਰ ਦੀ ਤੁਸੀਂ ਜੱਜਮੈਂਟ ਕਰਨੀ ਆ ਕਰਮਾਂ ਵਾਲੀ ਦੀ। ਕਰਦੇ ਆ ਗੱਲਬਾਤ ਆਪਾਂ ਭਰਾ ਦੇ ਨਾਲ, ਮਿਲਦੇ ਆ। ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਜੀ?
ਠੀਕ ਆ ਵੀਰੇ, ਤੁਸੀਂ ਸੁਣਾਓ ਠੀਕ ਠਾਕ?
ਸਿਹਤਾਂ, ਘਰ ਪਰਿਵਾਰ ਜੀ?
ਸਭ ਠੀਕ ਠਾਕ ਹੈ ਜੀ।
ਚਲੋ ਸ਼ੁਕਰ ਆ। ਅੱਛਾ ਬਾਈ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਜੀ।
ਮੇਰਾ ਨਾਮ ਲਖਵੀਰ ਸਿੰਘ ਹੈ ਜੀ, ਪਿੰਡ 'ਚ ਲੱਖਾ ਹੀ ਕਹਿੰਦੇ ਆ।
ਜੀ ਸਨੋ, ਠੀਕ ਹੈ ਜੀ।
ਸਨ ਆਫ ਤਰਸੇਮ ਸਿੰਘ।
ਤੇ ਇਹ ਘਰ ਦਾ ਐਡਰੈਸ, ਘਰ ਕਿਹੜੇ ਪਾਸੇ ਆ ਗਿਆ ਆਪਣਾ?
ਘਰ ਆਪਣਾ ਡਾਕਟਰ ਗੁਰਦੇਵ ਦੇ ਘਰ ਕੋਲੇ ਆ ਜੀ।
ਠੀਕ ਹੈ, ਡਾਕਟਰ,
ਹਾਂਜੀ, ਬੱਸ ਸਟੈਂਡ ਦੇ ਨੇੜੇ, ਯਾਨੀ ਕਿ ਸੀਨੀਅਰ ਸੈਕੰਡਰੀ ਸਕੂਲ ਦੇ ਨੇੜੇ ਆ।
ਠੀਕ ਠੀਕ ਹੈ ਜੀ। ਅੱਛਾ, ਜਾਨਵਰ ਤਿੰਨ ਵੇਚਣੇ ਆ ਬਾਈ ਹਨਾ, ਕੀ ਕਾਰਨ ਬਣ ਗਿਆ ਵੇਚਣ ਦਾ ਬਾਈ?
ਹਾਂਜੀ, ਤਿੰਨ। ਬਾਹਰ ਜਾਣ ਦਾ ਪ੍ਰੋਗਰਾਮ ਬਣਾਇਆ ਬਾਈ।
ਠੀਕ ਆ ਬਾਈ, ਠੀਕ ਆ।
ਹਾਂਜੀ, ਕਨੇਡਾ ਬੱਚੇ ਆਪਣੇ ਵੀਰੇ।
ਕਿਹੜੇ ਦੇਸ਼ ਚੱਲਿਆ ਫਿਰ, ਘੁੰਮਣ ਜਾਏਗਾ ਕਿ? ਠੀਕ ਆ, ਕੈਨੇਡਾ ਬੱਚਿਆਂ ਕੋਲੇ ਹੈ।
ਹਾਂਜੀ ਹਾਂਜੀ
ਠੀਕ ਆ ਜੀ। ਅੱਛਾ ਬਈ, ਆ ਮੈਂਹ ਜਿਹੜੀ ਆਪਣੀ, ਇਹ ਕਿੰਨਵਾਂ ਸੂਆ ਸੂਈ ਐ ਐਤਕੀ?
ਹਾਂਜੀ। ਇਹ ਵੀਰੇ ਤੀਜੇ ਸੂਏ ਸੂਈ ਆ।
ਤੀਜੇ ਸੂਏ ਸੂਈ ਆ।
ਹਾਂਜੀ ਵੀਰੇ, ਇਹਨੂੰ ਮਹੀਨੇ ਦੇ ਲਾਗੇ ਚਾਗੇ ਹੋ ਗਿਆ ਜੀ।
ਕਿੰਨਾ ਟਾਈਮ ਹੋ ਗਿਆ ਹੋਊਗਾ ਇਹਨੂੰ ਸੂਈ ਨੂੰ ਬਾਈ? ਠੀਕ ਆ ਬਾਈ, ਕੱਟਾ ਆ ਗਿਆ ਮਗਰ ਇਹਦੇ ਹਨਾ ਜੀ।
ਹਾਂਜੀ, ਕੱਟਾ ਹੈ ਬਜਰੰਗੀ ਲਜਵਾਣੇ ਦਾ।
ਠੀਕ ਆ, ਬਜਰੰਗੀ ਦਾ ਹੈ।
ਹਾਂਜੀ ਹਾਂਜੀ।
ਠੀਕ ਆ ਜੀ। ਅੱਛਾ, ਹੁਣ ਕਿੰਨੇ ਦੁੱਧ ਤੇ ਚੱਲਦੀ ਆ ਇਹ ਜੀ?
ਹੁਣ ਵੀਰੇ 14 ਕਿਲੋ ਇਸ ਟਾਈਮ ਨੈਟ ਆ, ਕੰਡੇ ਵਾਲਾ ਪਲੱਸ ਹੀ ਹੋਊਗਾ।
ਐਨ ਰੈਡੀ ਕੰਡੇ ਵਾਲਾ ਦੁੱਧ। ਠੀਕ ਆ। ਪੀਕ ਲੈਵਲ ਪਹਿਲਾਂ ਕਿੰਨਾ ਚੱਲਦੀ ਰਹੀ?
ਪੀਕ ਲੈਵਲ ਤਾਂ ਵੀਰੇ ਇਹਨੇ ਪਿਛਲੇ ਸੂਏ ਆਪਣੇ ਕੋਲੇ 18 ਕਿਲੋ ਦਿੱਤਾ, ਤੇ ਇਹ ਥੋੜੀ ਜਿਹੀ ਪ੍ਰੋਬਲਮ ਜੀ ਪੈ ਗਈ ਸੀ ਇਹਨੂੰ।
ਠੀਕ ਆ ਜੀ।
ਹੁਣ ਵੀ 15 ਦਿਨਾਂ ਦੀ ਸੂਈ ਥੱਲੇ 16 ਕਿਲੋ ਦੁੱਧ ਆ ਗਿਆ ਸੀਗਾ।
ਉਹ ਠੀਕ ਆ, ਠੀਕ ਆ। ਫਿਰ ਕੀ ਕਾਰਨ ਬਣ ਗਿਆ?
ਉਦੋਂ ਬਾਅਦ ਨਾ ਥੋੜਾ ਜਿਹਾ ਗੋਡੇ ਨੂੰ ਸੋਜ ਜੀ ਆ ਗਈ, ਉਹਦੇ ਨਾਲ ਪੇਟ 'ਚ ਟੀਕੇ ਟੂਕੇ ਲਵਾਤੇ, ਤੇ ਉਹ ਟੀਕਿਆਂ ਦੇ ਨਾਲ ਥੋੜਾ ਜਿਹਾ ਦੁੱਧ ਘਟਾ ਗਈ।
ਠੀਕ ਆ ਜੀ।
ਹੁਣ ਵੈਸੇ ਵਧਾਉਂਦੀ ਆਉਂਦੀ ਆ।
ਵੀ ਫਿਰ ਆ ਜੂਗੀ, ਉੱਥੇ ਹੀ ਆ ਜੂਗੀ।
ਹਾਂ, ਆ ਜੂਗੀ ਆ ਜੂਗੀ।
ਠੀਕ ਹੈ, ਬਸ ਚਲੋ ਬਾਹਲਾ ਨਹੀਂ ਤਾਂ 16 15 ਤੇ ਤਾਂ ਆ ਹੀ ਜਾਊਗੀ।
ਹਾਂ ਹਾਂ ਵੀਰੇ, ਆਰਾਮ ਨਾਲ ਗਰੰਟੀ 17 ਕਿਲੋ ਤੱਕ ਆਰਾਮ ਨਾਲ ਕੱਢੂਗੀ।
ਠੀਕ ਹੈ ਜੀ, ਠੀਕ ਆ। ਅੱਛਾ, ਤੇ ਚਵਾਈ ਚੁਵਾਈ ਨੂੰ ਕਿਵੇਂ ਆ ਜੀ?
ਬਹੁਤ ਵਧੀਆ ਪੋਲੀ ਹੈ ਵੀਰੇ, ਗਾਵਾਂ ਵਰਗੀ।
ਓਕੇ ਦੀ ਰਿਪੋਰਟ ਆ ਜਾਵਾਂ ਹੈ।
ਓਕੇ ਓਕੇ।
ਅਰੇ ਲਾਈਏ ਬੱਚਾ ਇਹਨੂੰ ਮਾੜਾ ਜਿਹਾ ਜੀ, ਛੱਡੋ ਮਾੜਾ।
ਹਾਂਜੀ ਹਾਂਜੀ, ਲਾ ਲਈ।
ਰੇਟ ਕੀ ਤੈਅ ਕੀਤਾ ਬਾਈ ਇਹਦਾ?
ਰੇਟ ਵੀਰੇ 1.25 ਆ,
1.25, ਲਾਡ ਪਿਆਰ ਥੋੜਾ ਬਹੁਤਾ।
ਕਰ ਦਿਆਂਗੇ ਕਰ ਦਿਆਂਗੇ ਵੀਰੇ।
ਠੀਕ ਹੈ ਬਾਈ। ਲੈ ਵੀ ਮਿੱਤਰੋ। ਤੇ ਅੱਛਾ, ਇਹ ਮੈਂਹ ਤੁਸੀਂ ਹਰਿਆਣੇ ਚੋਂ ਲੈ ਕੇ ਆਂਦੀ ਸੀ ਫਿਰ?
ਹਾਂ ਵੀਰੇ, ਹਰਿਆਣੇ ਚੋਂ ਲਿਆਂਦੀਆਂ ਸੀ ਦੋ, ਇੱਕ ਵੇਚਤੀ ਆ ਤੇ ਇੱਕ ਇਹ ਆਪਣੇ ਕੋਲੇ ਖੜੀ ਆ ਹੁਣ।
ਤੇ ਠੀਕ ਆ, ਠੀਕ ਆ ਜੀ, ਠੀਕ ਆ ਬਾਈ। ਇਹ ਅੱਛਾ, ਕੱਟਾ ਬਜਰੰਗੀ ਦਾ ਆ ਗਿਆ ਮਗਰ ਹੈ।
ਹਾਂਜੀ,
ਛੱਡ ਦੇ ਬੱਚਾ ਵੀਰੇ ਥੱਲੇ ਇਹਦੇ।
ਪੱਠੇ ਪੱਠੇ ਸੱਟ ਲਾ, ਪੱਠੇ ਲਿਆਈ ਓਏ ਮਣੀ।
ਲੈ ਵੀ ਕਰਮਾਂ ਵਾਲੀਏ। ਲੈ ਮਿੱਤਰੋ, ਮੈਂ ਧਾਰਾਂ ਤੁਹਾਨੂੰ ਇਹਦੀਆਂ ਜਿਹੜੀਆਂ ਵਿਖਾ ਦਿੰਨੀ ਆ, ਕਿਉਂਕਿ ਡੱਕੀ ਹੋਈ ਸੀ ਦੁੱਧ ਤੋਂ, ਇਸੇ ਕਰਕੇ ਤੁਹਾਨੂੰ ਆਈਡੀਆ ਜਿਹੜਾ ਆ ਜਾਊਗਾ। ਇੱਕ ਇੱਕ ਕਰਕੇ ਚਲਾਓ ਜੀ ਵੀਰੇ,
ਇੱਕ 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 ਮਾਰਦੀ
ਕੱਲੇ ਕੱਲੇ ਥਣ ਦੀਆਂ ਮਾਰ ਦਿਓ, ਦੋ ਦੋ ਚਾਰ ਚਾਰ, ਬਸ ਠੀਕ ਆ, ਓਕੇ।
ਹੋਰ ਲਿਆ ਹੱਥ ਨਾ ਮਾਰ।
ਲੈ ਮਿੱਤਰੋ, ਚਵਾਈ ਜਿਹੜੀ ਆ ਤੁਹਾਨੂੰ ਇਹਦੀ ਵਿਖਾਤੀ ਆ ਕਰਮਾਂ ਵਾਲੀ ਦੀ, ਔਰ ਸੂਈ ਸਵਾਈ ਮੈਂ ਆ, ਮਹੀਨੇ ਦੇ ਆਸੇ-ਪਾਸੇ ਜਿਹੜਾ ਇਹਨੂੰ ਟਾਈਮ ਹੋਇਆ। ਮਗਰ ਬਜਰੰਗੀ ਦਾ ਕੱਟਾ, 1,25,000 ਰੁਪਇਆ ਡਿਮਾਂਡ ਆ, 14 ਕਿਲੋ ਦੁੱਧ ਕੰਡੇ ਲਾਉਂਦੇ ਤਿਆਰ ਆ। ਅੱਛਾ ਬਾਈ, ਬਾਅਦ ਚ ਚੋਲੇ 2 ਮਿੰਟ ਚ ਬੋਲੋ,
ਤੋਰ ਦਿਓ ਇਹਨੂੰ ਖੋਲ ਕੇ।
ਖੋਲ ਦਿਓ ਇਹਨੂੰ, ਮੈਂ ਇਹਨੂੰ ਜੇ ਲੈ ਮਿੱਤਰੋ, ਤੁਰਦੀ ਵੇਖ ਲਓ ਇੱਕ ਵਾਰੀ ਹੁਣ ਤੁਸੀਂ, ਇਹਦਾ ਜੱਜਮੈਂਟ ਆ ਜਿਹੜੀ ਉਹ ਤੋਰਦੀ ਕਰਮਾਂ ਵਾਲੀ ਦੀ ਲਾ ਲਿਓ।
ਅੰਦਰ ਨੂੰ ਲੈ ਜਾ, ਅੰਦਰ ਨੂੰ।
ਬੰਦ ਹੋ ਬਾਬਾ ਜੀ ਬਸ। ਅੱਛਾ ਬਾਈ, ਇੱਕ ਤੋਕੜ ਮੈਂ ਆ ਹਨਾ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ, ਇੱਕ ਤੋਕੜ ਆ ਵੀਰੇ। ਉਹਦੇ ਵੀਰੇ 9-10 ਮਹੀਨੇ ਹੋ ਗਏ ਸੂਈ ਨੂੰ, ਤੇ ਇਸ ਟਾਈਮ 5 ਕਿਲੋ ਦੁੱਧ ਤਿਆਰ ਆ ਉਹਦੇ ਥੱਲੇ, ਦੋ ਟਾਈਮ ਹੀ ਮਿਲਦੀ ਆ ਦੁੱਧ।
ਠੀਕ ਆ ਜੀ, ਦੋਵੇਂ ਟਾਈਮ ਹੀ ਮਿਲਦੀ, ਫਿਰ ਕਿਵੇਂ ਪਹਾੜੇ ਤੇ ਹੀ ਆ ਜੀ?
ਹਾਂਜੀ ਹਾਂਜੀ, ਪਹਾੜੇ ਤੇ ਐਵੇਂ ਥਾਪੀ ਮਾਰ ਕੇ ਬਹਿ ਜਾ।
ਠੀਕ ਆ। ਅੱਛਾ, ਤੇ ਚਵਾਈ ਚੁਈ ਦੀ ਕਿਵੇਂ ਆ ਉਹ ਵੀ?
ਹਾਂਜੀ, ਚਵਾਈ ਦੀ ਬਹੁਤ ਵਧੀਆ ਪੋਲੀ ਆ ਵੀਰੇ।
ਚਵਾਈ ਦੀ ਕਿਵੇਂ ਆ ਉਹ? ਠੀਕ ਆ ਬਾਈ, ਠੀਕ ਆ। ਅੱਛਾ, ਬਣੀ ਬੁਣੀ ਨੂੰ ਕਿੰਨਾ ਟਾਈਮ ਹੋ ਗਿਆ ਹੋਊਗਾ ਵੀਰੇ?
ਬਣੀ ਨੂੰ ਵੀਰੇ ਇਹਨੂੰ ਹੋ ਗਿਆ 35-40 ਦਿਨ, 40 ਕਦੇ ਲਾਗੇ ਚਾਗੇ।
35-40 ਦਿਨ ਹੋ ਮਤਲਬ ਵੀ। ਫਿਰ ਇਹ ਪਹਿਲਾਂ ਦੱਬਾ ਦੁੱਬਾ ਮਾਰ ਗਈ ਜਾਂ ਕੀ ਕਾਰਨ ਬਣਿਆ?
ਵੀਰੇ ਟੀਕਾ ਭਰਾਇਆ ਸੀਗਾ, ਉਦੋਂ ਰਹੀ ਨਹੀਂ ਇਹ।
ਠੀਕ ਆ,
ਬਾਅਦ ਚ ਫਿਰ ਡਾਕਟਰਾਂ ਦਾ ਵੀ ਕਿਹੜਾ ਦਵਾਈ ਭਰ ਦਈਏ, ਦਵਾਈ ਭਰ ਕੇ ਉਦੋਂ ਬਾਅਦ ਇੱਕ ਹੀ ਟਾਲ ਕੇ ਹੁਣ ਟੀਕਾ ਭਰਾਇਆ ਇਹਦੇ।
ਠੀਕ ਆ ਜੀ, ਠੀਕ ਠੀਕ ਆ, ਠੀਕ ਠੀਕ ਆ ਜੀ। ਲੈ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਲੇਵੇ ਭਾਂਡੇ ਵਾਲੀ ਝੋਟੀ ਆ, ਸਾਫ ਸੁਥਰੀ ਆ। ਅੱਛਾ, ਹੁਣ ਇਹਨੂੰ 35-40 ਦਿਨ ਹੋ ਗਏ ਬਣੀ ਨੂੰ ਹੈ। ਇਹਦਾ ਰੇਟ ਫਿਰ ਕੀਤਾ ਬਾਈ?
ਹਾਂਜੀ ਹਾਂਜੀ, ਇਹਦਾ ਵੀਰੇ 51,000 ਰੁਪਈਆ।
51,000 ਰੁਪਈਆ। ਅੱਛਾ, ਤਾਜੀ ਦੁੱਧ ਦੇ ਗਈ 10-11 ਕਿਲੋ ਇਹ?
ਨਹੀਂ ਨਹੀਂ, ਤਾਜ਼ੀ ਦਾ ਤਾਂ ਵੀਰੇ ਦੁੱਧ ਇਹਦਾ 14।
ਲੈ ਮਿੱਤਰੋ, ਇਹਦਾ ਰੇਟ 51,000 ਰੁਪਈਆ, 5 ਕਿਲੋ ਦੁੱਧ ਆ, 35 ਤੋਂ 40 ਦਿਨ ਦਾ ਜਿਹੜਾ ਇਹਦਾ AI ਹੋਈ ਨੂੰ ਹੋ ਗਿਆ, ਤੇ 10 ਤੋਂ 9-10 ਮਹੀਨੇ 11 ਇਹਨੂੰ ਸੂਈ ਨੂੰ ਹੋ ਗਿਆ। ਪਹਿਲਾਂ ਦੱਬਾ ਮਾਰ ਗਈ ਸੀ ਇਹ ਮਿੱਤਰੋ। ਅੱਛਾ ਬਈ, ਇੱਕ ਕੱਟੀ ਆਪਣੇ ਕੋਲੇ ਵਿਕਾਊ ਹਨਾ ਜੀ, ਉਹ ਕਿੰਨੀ ਉਮਰ ਦੀ ਹੈ ਵੀਰੇ?
ਹਾਂ ਵੀਰੇ, ਕੱਟੀ ਆ। ਕੱਟੀ ਵੀਰੇ ਹੈਗੀ ਆ 1.5 ਸਾਲ ਦੀ ਲੱਗ ਜਾ ਕੇ।
ਅੱਛਾ, ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਇਹਦੀ ਮਾਂ ਦਾ ਸੀਗਾ ਵੀਰੇ 19 ਕਿਲੋ, 18 ਕਿ 19 ਕਿਲੋ।
18-19 ਕਿਲੋ।
ਹਾਂਜੀ ਹਾਂਜੀ।
ਅੱਛਾ, ਇਹਦੀ ਫਿਰ ਮਾਂ ਜਿਹੜੀ ਸੀ ਉਹ ਵੇਚਤੀ ਤੁਸੀਂ?
ਹਾਂ ਵੀਰੇ, ਉਹ ਮੱਝ ਦੇ ਨਾਲ ਹੀ ਹਰਿਆਣੇ ਵਾਲੀ ਦੋ ਲਿਆਂਦੀਆਂ ਸੀਗੀਆਂ ਇਹ ਹਰਿਆਣੇ ਚੋਂ।
ਅੱਛਾ, ਉਦੋਂ ਸੂਈ ਆਈ ਸੀ ਮਾਂ ਦੇ ਮਗਰ?
ਹਾਂਜੀ ਹਾਂਜੀ, ਮਗਰ ਆਈ ਸੀ ਇਹ।
ਅੱਛਾ, ਉਧਰ ਦੀ ਕੱਟੀ ਹੋਈ ਹੈ।
ਹਾਂਜੀ, ਇਹ ਉਧਰ ਦੀ ਕੱਟੀ ਹੈ ਹਰਿਆਣੇ।
ਠੀਕ ਆ ਬਾਈ, ਠੀਕ ਆ। ਮਿੱਤਰੋ, ਮੈਂ ਹਰਿਆਣੇ ਵਾਲੀ ਮੈਂਹ ਦੇ ਮਗਰ ਹੀ ਆਈ ਸੀ ਇਹ ਮਿੱਤਰੋ, ਉਧਰੋਂ ਉਹ ਮੈਂ ਪੇਜ ਬਾਈ ਹੁਣਾਂ ਨੇ ਵੇਚਤੀ ਐਤਕੀ, ਅਖੀਰੀ ਹੋਈ ਆ ਦੰਦਾਂ ਤੋਂ, ਵੇਖ ਲਓ ਬਾਈ। ਠੀਕ ਆ ਬਾਈ, ਓਕੇ। ਕੱਟੀ ਦੀ ਕੁਆਲਿਟੀ ਬਹੁਤ ਜ਼ਬਰਦਸਤ ਆ ਹਨਾ। ਝੋਲੀ ਝਾਲੀ ਵੀ ਚੰਗੀ ਆ ਬਾਈ। ਅੱਛਾ ਵੀਰੇ, ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਵੀਰੇ 45,000 ਦੀ ਦੇ ਦਿਆਂਗੇ।
ਠੀਕ ਆ ਬਾਈ। ਲੈ ਮਿੱਤਰੋ, ਬਣਦੇ ਵੀਰੇ।
45,000 ਦੀ ਮਿਲ ਜੂਗੀ ਮਿੱਤਰੋ। ਸਿੰਗੀ ਬਹੁਤ ਚੰਗੀ ਹੈ, ਨਿੱਕਾ ਨਿੱਕਾ ਸਿੰਗ ਲੱਗਾ ਜਾਵਾਂ। 6 ਕੁ ਮਹੀਨੇ ਸਾਂਭਣ ਦੀ ਲੋੜ ਪੈਣੀ ਹੈ। ਵੈਸੇ ਵਜਨ ਇਹਦਾ ਪੂਰਾ ਵਾ AI ਨੂੰ, ਪਰ ਫਿਰ ਵੀ ਚਲੋ ਜੇ ਕੱਦ ਕਰਾਉਣਾ ਚਾਹੁੰਦੇ ਆ ਤਾਂ ਫਿਰ ਹਜੇ 6 ਮਹੀਨੇ ਹੋਰ ਰੁਕ ਜਿਓ, ਕੋਈ ਚੱਕਰ ਨਹੀਂ। ਚੰਗੀ ਮੈਂਹ ਤਿਆਰ ਹੋ ਜੂਗੀ, ਚੰਗੀ ਝੋਟੀ ਟਿਕਾਣੇ ਦੀ ਮੈਂਹ ਬਣ ਜੂਗੀ। ਇਹ ਜਿਹੜੇ ਤਿੰਨ ਜਾਨਵਰ ਸੀ ਬਾਈ ਹੁਣਿਆਂ ਦੇ, ਪਿੰਡ ਖੋਸਾ ਰਣਧੀਰ, ਜ਼ਿਲ੍ਹਾ ਮੋਗਾ। ਬਾਈ ਨੰਬਰ ਦੱਸਿਓ ਇੱਕ ਵਾਰੀ।
ਮੇਰਾ ਨੰਬਰ ਹੈ 7849 45844।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
7849 45844।
ਜੀ। ਠੀਕ ਹੈ ਜੀ, ਇਸ ਨੰਬਰ ਤੇ ਬਾਈ ਨਾਲ ਕਰ ਲਓ ਰਾਬਤਾ ਕਾਇਮ। ਧੰਨਵਾਦ।